ਗੁੱਡ ਮਾਰਨਿੰਗ ਜੀ। ਅੱਜ ਹੈਗਾ ਸੁਬਾਹ ਸੁਬਾਹ ਮਾਰਨਿੰਗ ਦਾ ਟਾਈਮ ਹੈ। ਸਾਰਿਆਂ ਨੂੰ ਹੈਪੀ ਲੋਹੜੀ। ਪੰਜਾਬ ਦੇ ਵਿੱਚ ਮਨਾਇਆ ਜਾਣ ਵਾਲਾ ਇਹ ਤਿਉਹਾਰ ਆ, ਸਾਰਿਆਂ ਨੂੰ ਸਾਡੇ ਪੰਜਾਬੀਆਂ ਨੂੰ ਪਤਾ ਹੀ ਆ। ਅਤੇ ਸੁਬਾਹ ਸੁਬਾਹ ਬਣ ਰਹੇ ਸੀਗੇ ਮੂਲੀ ਦੇ ਪਰਾਂਠੇ। ਸਾਹਿਲ ਕਹਿੰਦੀ ਮੂਲੀ ਦੇ ਪਰਾਂਠੇ ਬਣਾ ਲਓ ਅਤੇ ਠੰਡ 'ਚ ਤਾਂ ਕਰਕੇ ਫਿਰ ਅਸੀਂ ਮੈਂ ਛਬੀਲ ਕਰ ਰਹੀ ਸੀਗੀ। ਮੂਲੀਆਂ ਠੰਡੀਆਂ ਠੰਡੀਆਂ ਸੀ, ਹੱਥ ਵੀ ਨਹੀਂ ਲਗਾਉਣ ਨੂੰ ਦਿਲ ਕਰਦਾ ਸੀਗਾ। ਮੈਂ ਦੋ ਦੋ ਚਾਰ ਦਿਨਾਂ ਤੋਂ ਬਿਮਾਰ ਚੱਲ ਰਹੀ ਹਾਂ ਕਿਉਂਕਿ ਮੈਨੂੰ ਹੋ ਗਿਆ ਨਮੂਨੀਆ। ਇਸ ਕਰਕੇ ਫਿਰ ਕੰਮ ਤਾਂ ਮੈਨੂੰ ਕਰਨਾ ਹੀ ਪੈਂਦਾ ਹੈ ਨਾ, ਬੱਚਿਆਂ ਨੂੰ ਦੇਖਣਾ ਪੈਂਦਾ ਇਸ ਕਰਕੇ। ਅਤੇ ਬੱਚਿਆਂ ਨੂੰ ਬਣਾ ਕੇ ਦੇ ਰਹੀ ਸੀਗੀ, ਮੈਂ ਖੁਦ ਸਿੰਪਲ ਰੋਟੀ ਖਾਂਦੀ ਹਾਂ ਅਤੇ ਪਰਾਂਠੇ ਇਹਨਾਂ ਨੂੰ। ਅੱਜ ਮੇਰੀ ਵੋਇਸ ਠੀਕ ਸੀ, ਇਸ ਕਰਕੇ ਮੈਂ ਰਿਕਾਰਡ ਕੀਤਾ ਗਾ। ਅਤੇ ਵਿੱਚ ਥੋੜ੍ਹਾ ਜਿਹਾ ਅਸੀਂ ਮੱਕੀ ਦਾ ਆਟਾ ਮਿਕਸ ਕਰਾਂਗੇ ਇਹਦੇ 'ਚ। ਆਟਾ ਸਾਨ ਲਿਆ ਅਤੇ ਨਾਲ ਥੋੜ੍ਹਾ ਮੱਕੀ ਦਾ ਆਟਾ, ਵਧੀਆ ਬਣਦੀਆਂ ਨੇ ਇਹਦੇ ਨਾਲ ਰੋਟੀਆਂ ਵੀ ਅਤੇ ਪਰਾਂਠੇ ਵੀ, ਸਾਰਾ ਕੁਛ। ਅਤੇ ਮੈਨੂੰ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਪਸੰਦ ਆ ਗਈ ਸਾਗ ਨਾਲ। ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਪਾਤੀਆਂ, ਨਮਕ, ਅਤੇ ਹੁਣ ਪਾ ਦੂੰਗੇ ਮੂਲੀਆਂ, ਕਿਉਂਕਿ ਮੂਲੀਆਂ ਦੇ ਵਿੱਚ ਪਾਣੀ ਜਿਹੜਾ ਮੈਂ ਕੱਢਦੀ ਨਹੀਂ ਹੁੰਦੀ, ਉਹ ਵਿੱਚ ਹੀ ਮਤਲਬ ਆਟਾ ਇਹਦੇ ਨਾਲ ਹੀ ਗੁੰਨਿਆ ਜਾਂਦਾ ਗਾ। ਇਸ ਕਰਕੇ ਥੋੜ੍ਹਾ ਬਹੁਤਾ ਜੇ ਜ਼ਰੂਰਤ ਪੈਂਦੀ ਆ ਤਾਂ ਪਾਣੀ ਪਾ ਲਏ, ਨਹੀਂ ਤਾਂ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੁੰਦਾ ਗਾ। ਅਤੇ ਉਸ ਤੋਂ ਬਾਅਦ 'ਚ ਵੀ ਆਪਦਾ ਪਾਣੀ ਛੱਡ ਦਿੰਦਾ, ਮਤਲਬ ਜਦੋਂ ਨਮਕ ਪੈ ਜਾਂਦਾ ਉਸ ਤੋਂ ਬਾਅਦ ਇਹ ਜਿਹੜਾ ਆਟਾ ਹੁੰਦਾ, ਜੇ ਜ਼ਿਆਦਾ ਟਾਈਮ ਇਹਨੂੰ ਰੱਖਦੇ, ਘੰਟਾ ਅੱਧਾ ਘੰਟਾ, ਤਾਂ ਬਹੁਤ ਜ਼ਿਆਦਾ ਹੀ ਢਿੱਲਾ ਹੋ ਜਾਂਦਾ। ਇਸ ਕਰਕੇ ਨਾਲ ਦੀ ਨਾਲ ਹੀ ਮੈਂ ਪੰਜ ਦੋ ਚਾਰ ਮਿੰਟਾਂ ਬਾਅਦ ਬਣਾ ਲੈਂਦੀ ਹੁੰਦੀ ਹਾਂ ਰੋਟੀ, ਕਿਉਂਕਿ ਆਹ ਜੇ ਇਹਨੂੰ ਛੱਡਦੇ ਤਾਂ ਇਹ ਸਾਰਾ ਪਾਣੀ ਜਿਹੜਾ ਛੱਡ ਦਿੰਦੀਆਂ ਨੇ ਮੂਲੀਆਂ, ਅਤੇ ਫਿਰ ਆਟਾ ਜਿਹੜਾ ਬਹੁਤ ਜ਼ਿਆਦਾ ਢਿੱਲਾ ਹੁੰਦਾ। ਮੈਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਰਹੀ ਸੀ। ਆਟਾ ਮੈਨੇ ਗੁੰਨ ਕੇ ਸਾਈਡ 'ਤੇ ਲਾਤਾ। ਸਾਹਿਲ ਹਰ ਇੱਕ ਚੀਜ਼ ਨੂੰ ਚੈੱਕ ਕਰਦੀ ਹੁੰਦੀ ਆ। ਨਾਲ ਹੀ ਸਾਗ ਤੜਕ ਲਿਆ ਸੀਗਾ ਮੈਨੇ। ਪਰਾਂਠੇ ਬਣ ਰਹੇ ਦੇਸੀ ਘਿਓ ਦੇ। ਬਾਹਰ ਜਾ ਬਹੁਤ ਜ਼ਿਆਦਾ ਠੰਡ ਸੀ, ਤਰੇਲ ਵੀ ਪੈ ਰਹੀ ਸੀ, ਇਸ ਕਰਕੇ ਮੈਂ ਅੰਦਰ ਹੀ ਬਣਾ ਲੈਂਦੀ ਹਾਂ। ਹੁਣ ਗੈਸ 'ਤੇ ਕਰ ਲੈਂਦੇ ਹਾਂ ਸਾਰਾ ਕੁਛ। ਅਤੇ ਜਦੋਂ ਘੱਟ ਮੈਨੂੰ ਠੰਡ ਘੱਟ ਹੁੰਦੀ ਆ, ਉਸ ਟਾਈਮ ਮੈਂ ਜ਼ਿਆਦਾ ਵੀ ਬਾਹਰ ਜਾਂਦੀ ਹੈਗੀ, ਪਰ ਮੈਂ ਬਿਮਾਰ ਕਰਕੇ ਨਾ ਥੋੜ੍ਹਾ ਅਤੇ ਅੰਦਰ ਹੀ ਐਂ ਲੱਗਦਾ ਵੀ ਜਿਹੜਾ ਕੰਮ ਅੰਦਰ ਹੀ ਕਰ ਲਈਏ ਬਸ। ਅਤੇ ਬਾਹਰੇ ਹਵਾ ਲੱਗਦੀ ਆ ਜਦੋਂ ਦਰਵਾਜ਼ਾ ਖੋਲ੍ਹਦੇ ਹਾਂ, ਇਸ ਕਰਕੇ ਸਿੱਧੀ ਹਵਾ ਆਉਂਦੀ ਹੈਗੀ।
ਪਾਪਾ, ਗੁੱਡ ਮਾਰਨਿੰਗ।
ਅਤੇ ਪਾਪਾ ਜੀ ਦੇ ਰਹੇ ਸੀਗੇ ਬੱਚਿਆਂ ਨੂੰ Lohri ਕਰਕੇ ਪੈਸੇ।
Thank you.
ਦੀਵਾਲੀ, ਲੋਹੜੀ, ਕੋਈ ਵੀ ਮਤਲਬ ਫੈਸਟੀਵਲ ਹੁੰਦਾ ਅਤੇ ਪਾਪਾ ਜੀ ਬੱਚਿਆਂ ਨੂੰ ਪੈਸੇ ਦਿੰਦੇ ਹੁੰਦੇ ਨੇਗੇ।
ਪਾਪਾ, ਹੈਪੀ ਲੋਹੜੀ।
ਅਤੇ ਪਰਾਂਠੇ ਬਣ ਰਹੇ ਸੀਗੇ ਅਤੇ ਪਾਪਾ ਜੀ ਕੰਮ ਤੋਂ ਜਾ ਕੇ ਆ ਗਏ ਸੀ ਦੁਬਾਰਾ। ਅਤੇ ਏਕਨੂਰ ਨੂੰ ਮੈਂ ਲੈ ਕੇ ਭੇਜਤਾ, ਮੈਂ ਕਿਹਾ ਪਾਪਾ ਜੀ ਨੂੰ ਫੜਾਇਆ ਪਰਾਂਠੇ, ਕਿਉਂਕਿ ਉਦੋਂ ਤੱਕ ਤਾਂ ਨੌ ਸਾਢੇ ਨੌ ਵਜੇ ਦਾ ਟਾਈਮ ਸੀ, ਉਦੋਂ ਤੱਕ ਤਾਂ ਦੁਬਾਰਾ ਵੀ ਭੁੱਖ ਲੱਗਦੀ। ਪਾਪਾ ਜੀ ਦਾ ਜਿਹੜਾ ਟਾਈਮ ਆ ਉਹ ਸੱਤ ਵਜੇ ਦਾ ਰੋਟੀ ਖਾਣ ਦਾ, ਸੁਬਾਹ ਉਹ ਸੱਤ ਵਜੇ ਰੋਟੀ ਖਾ ਲੈਂਦੇ ਨੇਗੇ।
ਜਿਹੋ ਜਿਹਾ ਵੀ ਵੈਦਰ ਹੋਵੇ, ਉਹਨਾਂ ਨੇ ਸੱਤ ਵਜੇ ਆਪਦਾ ਜਿਹੜਾ ਉਹਨਾਂ ਦਾ ਰੂਟੀਨ ਹੈ, ਬਹੁਤ ਜ਼ਿਆਦਾ ਵਧੀਆ ਉਹਨਾਂ ਦਾ ਰੂਟੀਨ ਹੈ, ਕਿਉਂਕਿ ਉਹਨਾਂ ਨੇ ਕੰਮ ਦੇਖਣਾ ਹੁੰਦਾ ਜਾ ਕੇ। ਅਤੇ ਹੁਣ ਬਣ ਗਏ ਬੱਚਿਆਂ ਵਾਸਤੇ ਪਰਾਂਠੇ ਅਤੇ ਖਾ ਰਹੇ ਨੇਗੇ। ਇਹਨਾਂ ਨੇ ਖਾਧੇ ਸੀ ਮਲਾਈ ਅਤੇ ਸਾਗ ਨਾਲ। ਸਹਿ ਸਮਾਨ ਚੈੱਕ ਕਰ ਰਹੀ ਸੀ। ਲੋਹੜੀ ਵਾਲੇ ਦਿਨ ਹੀ ਇਹਨਾਂ ਦੇ ਨਾਨਾ ਜੀ ਆ ਗਏ ਸੀ, ਮੇਰੇ ਪਾਪਾ, ਅਤੇ ਬੱਚਿਆਂ ਦੇ ਨਾਲ, ਕਿਉਂਕਿ ਇਸ ਵਾਰ ਅਸੀਂ ਜ਼ਿਆਦਾ ਲੋਹੜੀ ਮਤਲਬ ਮਨਾਈ ਨਹੀਂ ਹੈਗੀ ਅਤੇ ਸਾਡੇ ਨਾ ਚਾਚਾ ਜੀ ਦੇ ਬੇਟੇ ਦੀ ਡੈਥ ਹੋ ਗਈ ਸੀ, ਇਸ ਕਰਕੇ ਬਸ ਸਾਡੀ ਜਿਹੜੀ ਲੋਹੜੀ ਸੀਗੀ ਸੈਡ ਜਿਹੀ ਸੀਗੀ। ਇਹ ਸ਼ਾਮ ਦਾ ਟਾਈਮ ਸੀਗਾ, ਨਹੀਂ ਤਾਂ ਸਾਡੇ ਨਾ ਤਾਂ ਸਾਹਿਲ ਦੇ ਪਾਪਾ ਨਹੀਂ ਸੀਗੇ ਘਰੇ, ਵੀ ਸੈਡ ਜਿਹੇ ਹੁੰਦੇ ਨੇ ਹੈ ਨਾ ਵੀ ਤਿਉਹਾਰ 'ਤੇ। ਇੱਕ ਬਸ ਸਾਡੇ ਉੱਧਰ ਚਾਚਾ ਜੀ ਦੇ ਬੇਟੇ ਦੀ ਡੈਥ ਹੋ ਗਈ ਸੀਗੀ, ਮੈਂ ਤੁਹਾਨੂੰ ਦੱਸਿਆ ਨਹੀਂ ਸੀ, ਕਾਫੀ ਦਿਨ ਹੋ ਗਏ ਸੀ ਉਹਨੂੰ। ਅਤੇ ਪਰ ਇਸ ਬੱਚਿਆਂ ਕਰਕੇ ਥੋੜ੍ਹਾ ਕਰਨਾ ਪੈਂਦਾ ਇਹ ਸਮਾਨ। ਬਸ ਅਸੀਂ ਨੇ ਇੱਥੇ ਨੇੜੇ ਹੀ ਮਾਰਕੀਟ 'ਚੋਂ ਲਿਆਂਦਾ ਸੀਗਾ ਅਤੇ ਮੈਂ ਹੋਰ ਜ਼ਿਆਦਾ ਕੁਛ ਬਣਾਇਆ ਨਹੀਂ ਸੀ ਅਤੇ ਮੈਂ ਖੁਦ ਬਿਮਾਰ ਵੀ ਸੀਗੀ, ਇਸ ਕਰਕੇ ਬਸ ਇਹੀ ਮੈंने ਜਿਹੜੇ ਵੀ ਆਏ ਸੀਗੇ ਕੰਮ ਕਾਜ ਵਾਲੇ, ਸਾਰਿਆਂ ਨੂੰ ਬਸ ਇਹੀ ਮਤਲਬ ਫੜਾ ਤਾ ਸੀਗਾ। ਅਤੇ ਦੋ ਚਾਰ ਘਰ ਸੀਗੇ ਜਿਹੜੇ ਸਾਡੇ ਆਸ ਗੁਆਂਢ ਹੁੰਦਾ ਗਾ, ਸਾਹਿਲ ਨੂੰ ਮੈਂ ਲੈ ਕੇ ਭੇਜਤਾ ਸੀਗਾ ਅਤੇ ਉਹ ਫੜਾ ਆਉਂਦੀ ਹੁੰਦੀ ਹੈਗੀ। ਜਾ ਆਈ ਸੀਗੀ ਸ਼ਾਮ ਨੂੰ, ਸਾਰਿਆਂ ਨੇ ਬਸ ਐਵੇਂ ਥਾਲ ਭਰ ਭਰ ਕੇ ਸਮਾਨ ਦੇ ਫੜਾਤੇ ਸੀਗੇ ਅਤੇ ਸਾਹਿਲ ਕੰਮ ਕਰ ਰਹੀ ਸੀਗੀ ਵੰਡਣ ਦਾ। ਉਸ ਤੋਂ ਬਾਅਦ 'ਚ ਕਾਫੀ ਹਨੇਰਾ ਵੀ ਹੋ ਗਿਆ ਸੀਗਾ ਅਤੇ ਠੰਡ ਕਰਕੇ ਦਿਨ ਕਿ ਸੂਰਜ ਤਾਂ ਨਿਕਲਦੀ ਨਹੀਂ, ਇਸ ਕਰਕੇ ਕੋਈ ਇੰਨਾ ਪਤਾ ਨਹੀਂ ਲੱਗਦਾ ਗਾ, ਟਾਈਮ ਜਲਦੀ ਹੋ ਜਾਂਦਾ। ਜਾ ਰਹੀ ਆ ਉਹ, ਮੈਂ ਵੀ ਜਾ ਰਹੀ ਸੀਗੀ ਉਹਨਾਂ ਨੂੰ, ਪਾਪਾ ਜੀ, ਮੰਮੀ ਸਾਰੇ ਬੈਠੇ ਸੀਗੇ ਅਤੇ ਸਮਾਨ ਫੜਾਉਣ। ਗੁੜ ਦੀ ਮੈਂ ਤਾਂ ਮੇਰੇ ਗਲੇ ਦੀ ਬਹੁਤ ਜ਼ਿਆਦਾ ਦਿੱਕਤ ਸੀ, ਮੈਂ ਤਾਂ ਖਾਂਦੀ ਨਹੀਂ ਸੀ, ਪਰ ਮਾੜਾ ਇੱਕ ਵਾਰੀ ਟੇਸਟ ਤਾਂ ਕਰਿਆ ਸੀ। ਅਤੇ ਇੱਕ ਨੂਰ ਕਰ ਰਿਹਾ ਸੀਗਾ ਪਤਾ ਨਹੀਂ ਕੀ।
ਸਵਾਹਾ।
ਦੇਖੋ, ਇੱਕ ਨੂਰ ਐਵੇਂ ਕਰ ਰਿਹਾ ਸੀ। ਇਹ ਸੀਗਾ ਨੈਕਸਟ ਡੇ, ਮੱਕਰ ਸੰਕ੍ਰਾਂਤੀ ਸੀਗੀ ਉਸ ਦਿਨ। ਸਾਰਿਆਂ ਨੂੰ ਮੱਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਵਧਾਈਆਂ।
ਪੂਰੇ ਹੋਣ, ਸਰੀਰਕ ਤੰਦਰੁਸਤੀਆਂ ਵਾਹਿਗੁਰੂ ਬਖਸ਼ਣ। ਅਤੇ ਸਾਡੇ ਪਾਪਾ ਜੀ ਵੀ ਬੈਠੇ ਸੀਗੇ। ਸਾਹਿਲ ਨਾਲ ਮੈਂ ਮਜ਼ਾਕ ਕਰ ਰਹੀ ਸੀ, ਹੁਣ ਵੀ ਸਕੂਲ ਦੇ ਲੱਗਣ ਦੇ ਨੇੜੇ ਆ ਗਏ ਸੀ ਦਿਨ, ਇਹਨਾਂ ਨੇ ਇੱਕ ਮਹੀਨਾ ਹੋ ਗਿਆ ਸੀ ਮਸਤੀਆਂ ਕਰ ਲਈਆਂ ਸੀ। ਸ਼ੌਕਸ ਸੀਗੀਆਂ, ਧੋ ਕੇ ਮੈਨੇ ਸੁੱਕਣੇ ਪਾਈਆਂ, ਟੋਕਰਾ ਪਿਆ ਸੀ ਖਾਲੀ ਅਤੇ ਇਸ ਦੇ ਉੱਪਰ ਹੀ ਮੈਨੇ ਲਗਾ ਤੇ। ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਅਤੇ ਮੈਂ ਦੋ ਤਿੰਨ ਦਿਨਾਂ ਦਾ ਗੈਪ ਪਾ ਦਿੰਦੀ, ਕਿਉਂਕਿ ਮੈਨੂੰ ਠੰਡ ਲੱਗਣ ਕਰਕੇ ਐਂ ਹੁੰਦਾ ਵੀ ਰੋਜ਼ ਰੋਜ਼ ਕੱਪੜੇ ਠੰਡੇ ਪਾਣੀ 'ਚ ਧੋਣ ਨਾਲ ਜ਼ਿਆਦਾ ਫਿਰ ਮੈਂ ਬਿਮਾਰ ਹੋ ਜਾਂਦੀ ਹਾਂ। ਫੇਸ ਤੋਂ ਪਤਾ ਲੱਗ ਰਿਹਾ ਹੋਣਾ ਮੇਰੀ ਕੰਡੀਸ਼ਨ ਵੀ ਮੈਂ ਬਿਮਾਰ ਹੋ ਕੇ ਕਿਵੇਂ ਹੋ ਗਈ। ਫੋਗ ਪਈ ਹੋਈ ਆ, ਹੁਣ ਤਾਂ ਥੋੜ੍ਹਾ ਥੋੜ੍ਹਾ ਸੂਰਜ ਵੀ ਦਿਖਾਈ ਦੇਣ ਲੱਗ ਗਿਆ, ਤਿੰਨ ਦਿਨ ਹੋ ਗਏ। ਪਰ ਜਿਹੜੀ ਫੋਗ ਆ ਉਹ ਬਹੁਤ ਜ਼ਿਆਦਾ ਹੁੰਦੀ ਹੈ ਮਾਰਨਿੰਗ ਟਾਈਮ ਕੁਛ ਵੀ। ਅਤੇ ਨਾਲ ਹੀ ਆ ਰਹੇ ਸੀਗੇ, ਕਸ਼ਮੀਰ ਤੋਂ ਆਉਂਦੇ ਹੁੰਦੇ ਨੇ ਪਿੰਡਾਂ ਦੇ ਵਿੱਚ ਕੱਪੜਾ ਵੇਚਣ ਪੰਜਾਬ ਦੇ ਵਿੱਚ, ਅਤੇ ਉਹ ਦਿਖਾ ਰਹੇ ਸੀਗੇ ਸ਼ਾਲ ਵਗੈਰਾ ਅਤੇ ਸੂਟਸ ਵਗੈਰਾ। ਮੈਂ ਕੁਛ ਨਹੀਂ ਲੈਣਾ ਸੀਗਾ ਅਤੇ ਕਿਉਂਕਿ ਆਲਰੇਡੀ ਮੇਰੇ ਕੋਲ ਬਹੁਤ ਜ਼ਿਆਦਾ ਜਿਹੜਾ ਸਮਾਨ ਹੈਗਾ ਵਿੰਟਰ ਵੇਅਰ ਪਿਆ, ਇਸ ਕਰਕੇ ਮੈਂ ਯੂਜ਼ ਘੱਟ ਕਰਦੀ ਹਾਂ, ਉਹੀ ਪਹਿਲਾਂ ਵਾਲੇ ਯੂਜ਼ ਹੋਈ ਜਾਂਦੇ ਨੇ। ਅਤੇ ਹੁਣ ਜਾ ਰਹੇ ਨੇਗੇ ਇਹ ਕੋਠੇ ਦੇ ਉੱਪਰ, ਦੇਖ ਰਹੇ ਨੇ ਪਤੰਗ ਕੋਈ ਉਡਾ ਰਿਹਾ ਕਿ ਨਹੀਂ। ਠੰਡ ਇੰਨੀ ਜ਼ਿਆਦਾ ਗੀ, ਪਰ ਇਹ ਨਹੀਂ ਟਿਕਣ ਬੈ ਬੈਠਣ ਵਾਲੇ। ਹੁਣ ਦੇਖ ਰਿਹਾ ਏਕ ਨੂਰ ਜਾ ਰਿਹਾ ਹੈਗਾ ਇਹ, ਇਹਦੇ ਨਾਲ ਹੀ ਸਾਹਿਲ ਹੈਗੀ। ਮੈਂ ਨੀਚੇ ਬੈਠ ਗਈ ਸੀਗੀ, ਪਰ ਇਹਨਾਂ ਨੇ ਵੀਡੀਓ ਜਿਹੜੀ ਸ਼ੂਟ ਕਰ ਲਈ ਸੀ। ਉੱਪਰ ਕਾਫੀ ਦਿਨ ਹੋ ਗਏ ਝਾੜੂ ਲੱਗੇ ਨੂੰ, ਡਸਟ ਪਿਆ ਹੈਗਾ। ਅਸੀਂ ਪਿੰਡੋਂ ਆ ਕੇ ਉੱਪਰ ਚੜ੍ਹੀ ਨਹੀਂ ਹੈਗੇ ਕੋਠੇ 'ਤੇ, ਇਸ ਕਰਕੇ ਬਸ ਇੱਦਾਂ ਹੀ ਪਿਆ ਇਹ। ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖੁੱਲ੍ਹ ਗਿਆ ਫਾਈਨਲੀ। ਏਕ ਨੂਰ ਇਹ ਕੰਮ ਕਰਦਾ, ਸਾਹਿਲ ਤੋਂ ਨਹੀਂ ਹੁੰਦਾ ਹੈਗਾ, ਨਾ ਦਰਵਾਜ਼ਾ ਖੁੱਲ੍ਹੇ ਨਾ ਲੱਗੇ ਨਾ। ਬੱਚੇ ਉੱਪਰ ਚੜ੍ਹ ਗਏ ਦੇਖਣ ਵਾਸਤੇ ਛੱਤ 'ਤੇ ਵੀ ਕੌਣ ਕੌਣ ਪਤੰਗ ਉਡਾ ਰਿਹਾ। ਦੇਖੋ ਕੋਈ ਨਹੀਂ ਉਡਾ ਰਿਹਾ, ਬਸ ਇੱਕ ਦੋ ਉਡਾ ਰਹੇ ਨੇਗੇ। ਇਹ ਆਪਣੇ ਕੋਠੇ ਦੇ ਉੱਪਰੋਂ ਵਿਊ ਹੈਗਾ, ਦਿਸ ਰਿਹਾ ਹੈਗਾ ਪਿੰਡ ਦਾ, ਤੇ ਦੇਖ ਰਿਹਾ ਇੱਕ ਨੂਰ। ਵੈਸੇ ਮੁੰਡੇ ਉਡਾਉਂਦੇ ਹੁੰਦੇ ਨੇ ਕਿ ਪਤੰਗ, ਅਤੇ ਪਰ ਸਾਹਿਲ ਵੀ ਉਨਾ ਹੀ ਭਾਗ ਲੈਂਦੀ ਹੈ। ਇੱਕ ਨੂਰ ਨੂੰ ਦੇਖਦੀ ਹੁੰਦੀ ਹੈ ਵੀ ਕਿਵੇਂ ਪਤੰਗ ਚੜਾਉਂਦੀ ਹੈ, ਵੀ ਮੈਂ ਵੀ ਚੜਾਊਂ ਨਾਲ। ਉਹਨੂੰ ਫੜ ਕੇ ਜੇ ਡੋਰ ਜੀ ਵੀ ਕਹੋਗੇ ਵੀ ਤੂੰ ਹਾਂ ਚੜਾ। ਇਹ ਸਾਡੇ ਪਿਛਲੇ ਵਿਊ ਹੈਗਾ ਅਤੇ ਇਹ ਸਾਡੇ ਨਾਲ ਹੀ ਗੁਰਦੁਆਰਾ ਸਾਹਿਬ ਨੇ।
ਦੇਖ ਰਹੇ ਨੇ ਅਸਮਾਨ ਦੇ ਵਿੱਚ ਸਿਰਫ ਦੋ ਪਤੰਗ ਉੱਡ ਰਹੇ ਨੇ, ਮਤਲਬ ਵੀ ਦਿਖਾਈ ਨਹੀਂ ਦੇ ਰਹੇ ਹੈਗੇ।
ਦੋ ਪਤੰਗ ਨੇ।
ਅਸੀਂ ਨੀਚੇ ਬੈਠੇ ਸੀ, ਧੁੱਪ ਸੇਕ ਰਹੇ ਸੀ, ਕਿਉਂਕਿ ਦਰਖਤ ਨੇਗੇ ਜਿਹੜੇ ਸਾਰੇ ਵੱਢ ਤੇ ਬਹੁਤ ਜ਼ਿਆਦਾ ਸਫੈਦੇ ਨੇ। ਕਿਸੇ ਫਿਰ ਬਲੌਗ ਦੇ ਵਿੱਚ ਮੈਂ ਕੋਈ ਪਿਕ ਸ਼ੇਅਰ ਕਰੂੰਗੀ ਤੁਹਾਡੇ ਨਾਲ। ਬਹੁਤ ਜ਼ਿਆਦਾ ਜਿਹੜਾ ਸਾਡਾ ਘਰ ਸੀ ਦਰਖਤਾਂ ਨਾਲ ਭਰਿਆ ਹੋਇਆ ਸੀਗਾ, ਅਤੇ ਹੁਣ ਜਿਹੜਾ ਇੱਕ ਵੀ ਦਰਖਤ ਨਹੀਂ ਘਰੇ ਦਿਖਾਈ ਦਿੰਦਾ। ਅਮਰੂਦ ਦਾ ਪੇੜ ਰਹਿ ਗਿਆ ਬਸ, ਉਹ ਵੀ ਕਾਫੀ ਸਾਰਾ ਪੁਰਾਣਾ ਗਾ, ਅਤੇ ਬਾਕੀ ਸਾਰੇ ਦਰਖਤ ਸੀਗੇ ਜਿਹੜੇ ਇਹਨਾਂ ਨੇ ਕਟਵਾ ਤੇ। ਸਫੈਦੇ ਸੀਗੇ ਲੰਬੇ ਲੰਬੇ, ਉਹ ਇਸ ਕਰਕੇ ਕਟਵਾਤੇ ਸੀ ਕਿਉਂਕਿ ਉਹ ਜਿਹੜੇ ਦਰਵਾਜ਼ੇ ਆਪਣਾ ਉੱਪਰ ਫਰੰਟ ਹੈਗਾ ਮੂਹਰਲਾ, ਉਹਦੇ ਉੱਤੇ ਡਿੱਗਣ ਦਾ ਡਰ ਰਹਿੰਦਾ ਸੀ। ਐਂ ਸੀਗਾ ਵੀ ਕਿਤੇ ਜ਼ਿਆਦਾ ਵਜਨ ਸੀ ਉਹਨਾਂ 'ਚ ਵੀ ਡਿੱਗ ਕੇ ਵੀ ਤੋੜ ਨਾ ਦੇਵੇ, ਕੋਈ ਨੁਕਸਾਨ ਨਾ ਕਰਦੇ, ਇਸ ਕਰਕੇ ਅਸੀਂ ਨੇ ਇਹ ਪਟਾ ਤੇ। ਉਹ ਸਾਰਾ ਜਿਹੜਾ ਲੱਕੜਾਂ ਪਈਆਂ ਨੇ ਨੀਚੇ, ਇਹ ਅਸੀਂ ਚਾਲੀਆਂ ਬਣਵਾਵਾਂਗੇ ਜਿਹੜੇ ਸਾਡੇ ਕੰਮ ਦੇ ਵਿੱਚ ਸਾਡੀ ਮਦਦ ਕਰਦੇ ਨੇ।
ਆਪਦੀ ਸਾਈਡ ਆ ਜਾਓ।
ਮੈਂ ਅਤੇ ਮੰਮੀ ਨੇ ਲੈ ਲਏ ਸੀਗੇ ਸੂਟ ਅਤੇ ਨਾਲ ਦੋ ਸਟਾਲ ਸਾਹਿਲ ਵਾਸਤੇ। ਇਹ ਵੀ ਸਾਹਿਲ ਵਾਸਤੇ ਲਿਆ ਸੀਗਾ ਕਿਉਂਕਿ ਮੇਰੇ ਨਾਲ ਜਾਂਦੀ ਹੈ ਬੈਠ ਕੇ ਸਕੂਟਰੀ 'ਤੇ, ਇਸ ਕਰਕੇ ਫਿਰ ਮੈਂ ਉਹਦਾ ਮੂੰਹ ਕਵਰ ਕਰਨ ਵਾਸਤੇ ਲਿਆ ਵੀ ਠੰਡ ਆ ਗਈ। ਇੱਕ ਇਹ ਵੀ ਦੋਨੋਂ ਬਹੁਤ ਜ਼ਿਆਦਾ ਗਰਮ ਨੇ ਵੀ ਵਧੀਆ ਸੀ ਸੀਗੇ, ਇਸ ਕਰਕੇ ਅਸੀਂ ਇਹ ਲੈ ਲਏ ਸੀਗੇ। ਸਾਈਜ਼ ਇਹਨਾਂ ਦਾ ਛੋਟਾ ਹੈਗਾ, ਸਾਹਿਲ ਵਾਸਤੇ ਵਧੀਆ ਰਹਿਣਗੇ। ਅਤੇ ਨਾਲ ਹੀ ਸੂਟ ਲੈ ਲਏ ਸੀਗੇ ਦੋ ਦੋ, ਇੱਕ ਡਾਰਕ ਪਿੰਕ, ਇੱਕ ਲਾਈਟ। ਦੋਨੋਂ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ। ਡਿਜ਼ਾਈਨ ਇਹਨਾਂ ਦੇ ਅਲੱਗ-ਅਲੱਗ ਸੀਗੇ, ਕਲਰ ਥੋੜ੍ਹਾ ਫਰਕ ਸੀਗਾ ਅਤੇ ਸੇਮ ਜਿਹੇ ਵਾਂਗੂ ਸੀ। ਬਸ ਇੱਥੋਂ ਤੱਕ ਦਾ ਹੀ ਬਲੌਗ ਸੀਗਾ। ਜੇ ਪਸੰਦ ਆਇਆ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you for watching.